ਅਗਰ ਤੁਹਾਡੇ ਘਰ ਦੇ ਬੂਹੇ ਦੇ ਅੱਗੇ ਆਣ ਕੇ ਕੋਈ ਕਿਸੇ ਜਗ੍ਹਾ ਦਾ ਪਤਾ ਪੁੱਛਦਾ ਹੈ ਜਾਂ ਪੀਣ ਲਈ ਪਾਣੀ ਦੀ ਮੰਗ ਕਰਦਾ ਹੈ, ਤਾਂ ਤੁਸੀਂ ਸਾਵਧਾਨ ਹੋ ਜਾਓ, ਕਿਉਂਕਿ ਤੁਹਾਡੇ ਨਾਲ ਵੀ ਕਿਤੇ ਨਾ ਕਿਤੇ ਵੱਡੀ ਘਟਨਾ ਵਾਪਰ ਸਕਦੀ ਹੈ। ਉਹ ਪਤਾ ਪੁੱਛਣ ਵਾਲੇ, ਪੀਣ ਵਾਲੇ ਪਾਣੀ ਦੀ ਮੰਗ ਕਰਨ ਵਾਲੇ ਚੋਰ ਲੁਟੇਰੇ ਹੋ ਸਕਦੇ ਨੇ। ਤਾਂ ਇਸ ਤਰੀਕੇ ਦਾ ਹੀ ਮਾਮਲਾ ਗੁਰਦਾਸਪੁਰ ਦੇ ਧਾਰੀਵਾਲ ਸਾਹਮਣੇ ਨਿਕਲ ਕੇ ਆਇਆ, ਜਿੱਥੇ ਕਿ ਧਾਰੀਵਾਲ ਦੇ ਇੱਕ ਪਿੰਡ ਦੇ ਘਰ ਦੇ ਵਿੱਚ ਬੈਠੀ ਇੱਕ ਔਰਤ ਤੋਂ ਦੋ ਨੌਜਵਾਨ ਮੋਟਰਸਾਈਕਲ ਤੇ ਆਣ ਕੇ ਪਹਿਲਾਂ ਕਿਸੇ ਜਗ੍ਹਾ ਦਾ ਪਤਾ ਪੁੱਛਦੇ ਨੇ, ਫਿਰ ਉਸ ਤੋਂ ਬਾਅਦ ਪੀਣ ਲਈ ਪਾਣੀ ਦੀ ਮੰਗ ਕਰਦੇ ਨੇ ਤੇ ਨਾਲ ਦੀ ਨਾਲ ਹੀ ਉਹ ਦੋਨੇ ਨੌਜਵਾਨ ਉਸ ਔਰਤ ਦੇ ਕੰਨਾਂ ਦੇ ਵਿੱਚੋਂ ਬਾਲੀਆਂ ਝਪਟ ਕੇ ਲੈ ਜਾਂਦੇ ਨੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹਾਹਾਕਾਰ ਮਚ ਗਈ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਹਾਲਾਤ ਹੋ ਚੁੱਕੇ ਨੇ ਕਿ ਅੱਜ ਕੱਲ੍ਹ ਭਲਾਈ ਦਾ ਟਾਈਮ ਨਹੀਂ ਰਿਹਾ, ਕਿਉਂਕਿ ਉਸ ਔਰਤ ਨੇ ਤਾਂ ਇਹ ਸਮਝਿਆ ਸੀ ਕਿ ਇਹ ਪਤਾ ਪੁੱਛਣ ਆਏ ਨੇ ਜਾਂ ਫਿਰ ਪ- ਪੀਣ ਵਾਲੇ ਪਾਣੀ ਦੀ ਮੰਗ ਕਰ ਰਹੇ ਨੇ, ਪਰ ਉਹਨਾਂ ਨੂੰ ਕੀ ਪਤਾ ਸੀ ਕਿਸ ਤਰੀਕੇ ਨਾਲ ਉਹਨਾਂ ਦੇ ਘਰ ਇਹ ਚੋਰ ਲੁਟੇਰੇ ਦਾਖਲ ਹੋਣਗੇ। ਤੁਸੀਂ ਦੇਖੋ ਕਿ ਅੱਜ ਕੱਲ੍ਹ ਇਸ ਤਰੀਕੇ ਦੀ ਲੁੱਟਾਂ ਖੋਹਾਂ ਲਗਾਤਾਰ ਵਧ ਰਹੀਆਂ ਨੇ, ਭਾਵੇਂ ਕਿ ਪੁਲਿਸ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਅਸੀਂ ਇਸ ਤਰੀਕੇ ਦੇ ਚੋਰ ਲੁਟੇਰਿਆਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ, ਪਰ ਕਿਤੇ ਨਾ ਕਿਤੇ ਅਜੇ ਵੀ ਚੋਰ ਲੁਟੇਰਿਆਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ। ਚੋਰ ਇਸ ਤਰੀਕੇ ਨਾਲ ਘਰਾਂ ਦੇ ਵਿੱਚ ਸ਼ਰੇਆਮ ਦਾਖਲ ਹੋ ਕੇ ਔਰਤਾਂ ਨੂੰ ਨਿਸ਼ਾਨਾ ਬਣਾ ਰਹੇ ਨੇ, ਕਿਉਂਕਿ ਅੱਜ ਕੱਲ੍ਹ ਸੋਨੇ ਦਾ ਭਾਅ ਦੋ ਲੱਖ ਰੁਪਏ ਦੇ ਕਰੀਬ ਪਹੁੰਚ ਚੁੱਕਿਆ ਹੈ ਤੇ ਇਹਨਾਂ ਚੋਰ ਲੁਟੇਰਿਆਂ ਨੂੰ ਬਖੂਬੀ ਪਤਾ ਹੈ, ਸਭ ਕੁਝ ਪਤਾ ਹੁੰਦਾ ਹੈ, ਤਾਂ ਕਰਕੇ ਇਸ ਤਰੀਕੇ ਦੀਆਂ ਚੋਰੀਆਂ ਨੂੰ ਅੰਜਾਮ ਦਿੰਦੇ ਨੇ, ਕਿਉਂਕਿ ਅਗਰ ਤਾਂ ਫੜੇ ਗਏ ਤਾਂ ਕੁਝ ਮਹੀਨੇ ਜੇਲ੍ਹ ਕੱਟ ਲਾਂਗੇ, ਅਗਰ ਉਸ ਜਗ੍ਹਾ ਤੋਂ ਬਚ ਗਏ ਤਾਂ ਲੱਖਾਂ ਰੁਪਈਆ ਅਸੀਂ ਕਮਾ ਲਾਂਗੇ। ਇਹ ਕਮਾਉਣ ਦਾ ਨਹੀਂ, ਇਹ ਚੋਰੀ ਤਰੀਕੇ ਦੇ ਨਾਲ ਲੁੱਟਣ ਦਾ ਤਰੀਕਾ ਇਹਨਾਂ ਚੋਰਾਂ ਲੁਟੇਰਿਆਂ ਨੇ ਅਪਣਾਇਆ ਹੋਇਆ ਹੈ, ਜਿੱਥੇ ਕਿ ਭੋਲੇ ਭਾਲੇ ਲੋਕਾਂ ਨੂੰ ਘਰਾਂ ਦੇ ਵਿੱਚ ਬੈਠ ਕੇ ਵੀ ਹੁਣ ਇਹ ਚੋਰ ਲੁਟੇਰੇ ਨਿਸ਼ਾਨਾ ਬਣਾ ਰਹੇ ਨੇ। ਇਸ ਮੌਕੇ ਪੀੜਤ ਲੋਕਾਂ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣ ਲਓ।
ਮੇਰਾ ਨਾਂ ਕਿਰਨ ਵਾਲਾ ਵਾ ਤੇ ਅਸੀਂ ਗੋਲਡਨ ਗਲੀ 'ਚ ਰਹਿੰਦੇ। ਤੇ ਪਹਿਲਾਂ ਇੱਕ ਇੱਕ ਮੋਟਰਸਾਈਕਲ ਤੇ ਰਿਹਾ, ਇੱਕ ਅੰਦਰ ਆਇਆ ਤੇ ਕਹਿੰਦਾ ਵੀ ਮੈਨੂੰ ਬਲਵਿੰਦਰ ਦੇ ਮ- ਉਹਦਾ ਘਰ ਦੱਸੋ ਜਿਨ੍ਹਾਂ ਨੇ ਕਬੂਤਰ ਰੱਖੇ ਦੇ। ਮੈਂ ਕਿਹਾ ਤੁਸੀਂ ਸਾਨੂੰ ਨਹੀਂ ਪਤਾ ਹੈਗਾ, ਜਿੱਥੇ ਹੈਗੇ ਤੇ ਲੱਭ ਲਓ। ਮੁੜ ਕੇ ਚੱਲ ਗਿਆ ਇੱਧਰ ਨੂੰ, ਫੇਰ ਆਇਆ, ਫੇਰ ਸਿੱਧਾ ਲੰਘ ਗਿਆ ਤੇ ਫੇਰ ਆਇਆ ਦੁਬਾਰਾ, ਇੱਥੇ ਖਲੋ ਗਿਆ ਆਣ ਕੇ ਤੇ ਫਿਰ ਕਹਿੰਦਾ ਵੀ ਪਾਣੀ ਪਿਆਓ। ਮੈਂ ਕਿਹਾ ਜੀ ਪਾਣੀ ਆ, ਵਹੁਟੀ ਲਾਗੇ ਖਲੋਤੀ ਸੀ ਤੇ ਕਹਿੰਦੀ ਤੂੰ ਪਿੱਛੇ ਰਹਿ, ਅਸੀਂ ਪਾਣੀ ਤੈਨੂੰ ਪਿਆ ਦਿੰਦੇ ਆ। ਮੁੜ ਕੇ ਕਹਿੰਦਾ ਤੈਨੂੰ ਦੋ ਫੁਲਕੇ ਪਿਆ ਅਹ ਖਵਾ ਦੋ ਤੇ ਕਹਿੰਦੀ ਤੂੰ ਬਾਹਰ ਤੇ ਰਹਿ, ਬਾਹਰ ਜਾਏਂਗਾ ਤੇ ਫੇਰ ਹੀ ਫੁਲਕੇ ਦਿਆਂਗੇ ਨਾ। ਤੇ ਮੁੜ ਕੇ ਮੈਂ ਤੇ ਕੁਰਸੀ ਤੇ ਬੈਠੀ ਸੀ, ਮੈਂ ਤੇ ਉੱਠੀ ਨਹੀਂ। ਤੇ ਮੁੜ ਕੇ ਆਇਆ ਤੇ ਫਿਰ ਰਕਬਾ ਮਾਰ ਕੇ ਤੇ ਬਾੜੀਆਂ ਲਾ ਕੇ ਲੈ ਗਿਆ। ਪੁਲਿਸ ਨੂੰ ਤੇ ਇਹੀ ਕਹਿੰਦੇ ਵੀ ਉਹਦੇ ਹੱਥ ਹੀ ਵੱਢ ਦੇਣ ਉਹਦੇ, ਮੈਂ ਤੇ ਇਹੀ ਕਹਿੰਦੀ ਹਾਂ।
ਜੀ, ਰੌਲਾ ਪਾਇਆ ਹੋਇਆ ਬਥੇਰੇ ਲੋਕੀ ਇਕੱਠੇ ਹੋਏ ਆ।
ਮੈਂ ਸੁਰਿੰਦਰ ਕੁਮਾਰ ਮਹਾਜਨ, ਗੋਲਡਨ ਐਵਨਿਊ ਗਲੀ ਧਾਰੀਵਾਲ ਵਿੱਚ ਰਹਿ ਰਿਹਾ। ਇਹ ਮੇਰੇ ਵੱਡੇ ਭਰਜਾਈ ਹੈ ਨਾ, ਇਹ ਇੱਕ ਵਜੇ ਨਾਲ ਸਮਾਂ ਇੱਕ ਵਜੇ ਲਗਭਗ ਇੱਕ ਵਜੇ ਦਾ ਸਮਾਂ ਹੀ ਇੱਥੇ ਬੈਠੇ ਦੇ ਸੀ ਤੇ ਇੱਧਰੋਂ ਦੋ ਮੁੰਡੇ ਆਏ ਆ। ਉਹ ਪਹਿਲਾਂ ਤਾਂ ਇਹਨਾਂ ਨੂੰ ਪੁੱਛਿਆ ਉਹਨਾਂ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਫਲਾਣੇ ਦਾ ਘਰ ਕਿੱਥੇ ਆ, ਤੇ ਇਹਨਾਂ ਨੇ ਕਿਹਾ ਸਾਨੂੰ ਨਹੀਂ ਪਤਾ, ਉਹ ਅੱਗੇ ਚੱਲ ਗਏ ਆ। ਦੁਬਾਰਾ ਫਿਰ ਵਾਪਸ ਆਏ ਆ, ਉੱਥੇ ਖਿਲਾਰ ਕੇ ਅਗਲੇ ਪਾਸੇ ਮੋਟਰਸਾਈਕਲ ਖਿਲਾਰ ਕੇ ਉਹ ਫਿਰ ਦੁਬਾਰਾ ਆਏ ਆ। ਉਹਨਾਂ ਨੇ ਫਿਰ ਆਣ ਕੇ ਇਹਨਾਂ ਨੂੰ ਪੁੱਛਿਆ ਵੀ ਨਹੀਂ ਸਾਨੂੰ ਪਾਣੀ ਪੀਣਾ ਵਾ, ਤੇ ਇਹ ਪਾਣੀ ਪਾਣੀ ਇਹ ਕਹਿੰਦੇ ਬਾਹਰ ਹੋਵੋ ਉੱਥੋਂ। ਤੇ ਇਹਨਾਂ ਨੇ ਮੁੜ ਕੇ ਫਿਰ ਇਹਨਾਂ ਨੇ ਕਿਹਾ ਵੀ ਨਹੀਂ ਅਸੀਂ ਰੋਟੀ ਵੀ ਖਾਣੀ ਇੱਧਰ। ਇਹ ਅੰਦਰ ਵੜੀ ਜਾਂਦੇ ਸੀ ਦੋਵੇਂ ਜਾਣੇ, ਇਹ ਇੱਕ ਜਣਾ ਅੰਦਰ ਸੀ ਤੇ ਇੱਕ ਜਣਾ ਮੋਟਰਸਾਈਕਲ ਬਾਹਰ ਲੱਗਾ ਸੀ। ਉਹ ਮੋਟਰਸਾਈਕਲ ਸਟਾਰਟ ਸੀ, ਮੋਟਰਸਾਈਕਲ ਦੇ ਉੱਤੇ ਰਿਹਾ ਤੇ ਇਹ ਬਾਹਰ ਨਾ ਜਾਣ ਤੇ ਇਹਨਾਂ ਨੇ ਸਾਡੀ ਨੂੰਹ ਰਾਣੀ ਕਹਿੰਦੀ ਵੀ ਤੁਸੀਂ ਬਾਹਰ ਨਿਕਲਦੇ ਨਹੀਂ ਨਿਕਲਦੇ। ਇਹਨਾਂ ਨੇ ਮਤਲਬ ਆਵਾਜ਼ ਮਾਰੀ, ਕਹਿੰਦੇ ਡੈਡੀ ਜੀ ਆਇਓ ਜਲਦੀ, ਡੈਡੀ ਜੀ ਆਇਓ ਜਲਦੀ। ਉਹਨਾਂ ਨੇ ਮਤਲਬ ਜ- ਜਦੋਂ ਇੰਨੀ ਗੱਲ ਕਹੀ ਨਾ ਇਹਨਾਂ ਨੇ, ਤੇ ਉਹਨਾਂ ਨੇ ਦਬਾ ਦਬਾ ਇਹਨਾਂ ਨੇ ਬਾਲੀਆਂ ਖੋ- ਖੋਲ ਕੇ ਮਤਲਬ ਖਿੱਚੀ ਮਾਰੀ ਆ ਤੇ ਦਬਾ ਦਬ ਮੋਟਰਸਾਈਕਲ ਤੇ ਬੈਠ ਕੇ ਤੇ ਚਲੇ ਗਏ ਆ। ਇਹਨਾਂ ਨੇ ਰੋਲਾ ਰੋਲਾ ਬੜਾ ਮਾ- ਪਾਇਆ ਮਗਰ, ਪਰ ਉਹ ਡੜਵਾ ਰੋਡ ਨੂੰ ਇੱਧਰ ਨੂੰ ਨਿਕਲ ਗਏ ਆ। ਉਹਨਾਂ ਨੇ ਸਾਰੇ ਸੀਸੀ ਕੈਮਰੇ ਸਾਰੇ ਹਵਾਲੇ ਆ, ਸਭ ਕੁਝ ਦੇਖਿਆ ਉਹਨਾਂ ਨੇ। ਉਹ ਉਹਨਾਂ ਨੇ ਸਾਨੂੰ ਪੂਰਾ ਪ- ਅਹ ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਆਸ਼ਵਾਸਨ ਦਿੱਤਾ ਵੀ ਅਸੀਂ ਜਲਦ ਤੋਂ ਜਲਦ ਆ ਜਿਹੜੀ ਵਾਰਦਾਤ ਹੋਈ ਆ ਇਹਦਾ ਮਤਲਬ ਕੋਈ ਤਾਂ ਕੋਈ ਹੱਲ ਜ਼ਰੂਰ ਨਿਕਾਲਾਂਗੇ। ਤੇ ਇਹੋ ਕਹਿਣਾ ਚਾਹੁੰਦਾ ਜੀ, ਵੇਖੋ ਜੀ ਪ੍ਰਸ਼ਾਸਨ ਤੇ ਚਲੋ ਪਤਾ ਨਹੀਂ ਮੈਨੂੰ ਕੀ ਹੋ ਰਿਹਾ, ਪਰ ਇੱਥੇ ਚੋਰੀਆਂ ਜਿਹੜੀਆਂ ਬਹੁਤ ਜ਼ਿਆਦਾ ਹੋ ਰਹੀਆਂ, ਮੋਟਰਸਾਈਕਲ ਚੁੱਕੇ ਜਾਂਦੇ ਆ। ਇੱਥੇ ਮੇਰਾ ਫਰੈਂਡ ਸੀ ਆ, ਪਿਛਲੇ ਦੋ ਮਹੀਨੇ ਹੋ ਗਿਆ ਉਹਦਾ ਮੋਟਰਸਾਈਕਲ ਚੁੱਕਿਆ ਗਿਆ, ਉਹ ਵੀ ਸੀਸੀ ਕੈਮਰੇ ਵਿੱਚ ਆ ਗਿਆ ਸੀ, ਪਰ ਅੱਜ ਤੱਕ ਉਹਦਾ ਕੋਈ ਪਤਾ ਨਹੀਂ ਲੱਗਾ ਉਹਨਾਂ ਦਾ ਵੀ। ਹੋਰ ਵੀ ਬੜੀਆਂ ਚੋਰੀਆਂ ਹੁੰਦੀਆਂ, ਦਿਨੇ ਦਿਹਾੜੇ ਸਭ ਕੁਝ ਹੋ ਰਿਹਾ ਤੇ ਕੋਈ ਅਜੇ ਕੋਈ ਹੱਲ ਨਹੀਂ ਕੋਈ ਲੱਭ ਰਿਹਾ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਾਂਗੇ ਵੀ ਇਹ ਜਲਦੀ ਤੋਂ ਜਲਦੀ ਇਹਨਾਂ ਤੇ ਨਕੇਲ ਪਾਈ ਜਾਏ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਮਤਲਬ ਇਹਨਾਂ ਤੇ ਕ- ਕਾਨੂੰਨੀ ਕਾਰਵਾਈ ਕੀਤੀ ਜਾਏ।